ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਖੜੇ ਹਾਂ ਆਪਾਂ ਸਵੇਰੇ ਸਵੇਰੇ goa। ਇਸ ਟਾਈਮ ਵੱਜ ਗਏ ਪੂਰੇ ਨੌ ਵੱਜ ਗਏ। ਅੱਜ ਦਾ ਦਿਨ ਜਿਹੜਾ ਟੂਰ ਆ ਸਾਡਾ, ਉਹ ਬੱਸ ਦੇ ਵਿੱਚ ਸਾਨੂੰ ਲੈ ਕੇ ਜਾਣਗੇ ਤੇ ਬੱਸ ਅਸੀਂ ਬੁੱਕ ਕਰ ਲਈ। ਬਾਅਦ ਦੇ ਵਿੱਚ ਇਸੇ ਵੀਡੀਓ 'ਚ ਹੀ ਤੁਹਾਨੂੰ ਦੱਸੂਗਾ ਵੀ ਕਿੰਨਾ ਰੇਟ ਆ, ਕਿ ਕਿੰਨੇ ਪੈਸੇ ਲੱਗਣੇ ਆ। ਤੇ ਆਪਾਂ ਕੱਲ੍ਹ welcome. Good morning ਜੀ ਸਾਹਿਬ।
ਆਪਣੀ ਆ ਗਈ ਬੱਸ। ਇੱਕ ਗੱਲ ਹੋਰ, ਜਿਹੜੇ ਅੰਗਰੇਜ਼ ਭਾਰਤ ਦੇ ਵਿੱਚ ਆਏ ਸੀ, ਉਹ ਆਏ ਸੀ ਅਠਾਰਾਂ ਸੌ ਅਠਵੰਜਾ ਤੋਂ ਉੱਨੀ ਸੌ ਸੰਤਾਲੀ ਤੱਕ। ਪਰ goa ਦੇ ਵਿੱਚ ਜਿਹੜੇ ਪੁਰਤਗਾਲੀ ਆਏ ਸੀ, ਉਹ ਅੰਗਰੇਜ਼ਾਂ ਤੋਂ ਵੀ ਚਾਰ ਸੌ ਸਾਲ ਪਹਿਲਾਂ ਆ ਗਏ ਸੀ, ਜਾਣੀ ਕਿ ਚੌਦਾਂ ਸੌ ਅਠਾਨਵੇਂ ਤੋਂ ਲੈ ਕੇ, ਅਤੇ ਗਏ ਵੀ ਉਦੋਂ ਬਾਅਦ ਅੰਗਰੇਜ਼ਾਂ ਤੋਂ, ਅਤੇ ਉੱਨੀ ਸੌ ਇਕਾਹਠ ਦੇ ਵਿੱਚ ਗਏ। goa ਬਹੁਤ ਸੋਹਣੀ ਧਰਤੀ ਆ, ਕਹਿ ਲਓ ਵੀ ਇੱਥੇ ਦਾ ਮੌਸਮ ਵਧੀਆ, ਕਿ ਐਵੇਂ ਨਹੀਂ ਪੁਰਤਗਾਲੀਆਂ ਨੇ ਇਹ ਜਗ੍ਹਾ ਲੱਭੀ, ਕਿਉਂਕਿ ਇੱਥੇ ਸਾਰਾ ਸਾਲ ਮੌਸਮ ਇੱਕੋ ਜਿਹਾ ਹੀ ਰਹਿੰਦਾ ਅਤੇ ਇੱਥੇ ਤੁਸੀਂ ਆਪਦੀ ਮਰਜ਼ੀ ਦੇ ਕੱਪੜੇ ਪਾ ਸਕਦੇ ਹੋ, ਠੰਡ ਦਾ ਵੀ ਨਜ਼ਾਰਾ ਲੈ ਸਕਦੇ ਹੋ ਅਤੇ ਗਰਮੀ ਦਾ ਵੀ, ਕਿਉਂਕਿ ਸ਼ਾਮ ਨੂੰ ਇੱਥੇ ਸਮੁੰਦਰ ਕਿਨਾਰੇ ਹਵਾਵਾਂ ਹੋ ਜਾਂਦੀਆਂ ਠੰਡੀਆਂ, ਫਿਰ ਇੱਥੇ ਮੌਸਮ ਠੰਡਾ ਹੋ ਜਾਂਦਾ। ਅਤੇ ਜਿਹੜਾ goa, goa ਦੇ ਵਿੱਚ ਜ਼ਿਆਦਾ ਕਾਜੂਆਂ ਦੀਆਂ ਦੁਕਾਨਾਂ, ਵਾਈਨ shop.
आपका package one three five zero per person. और जो भी जहाँ से भी आए हो, चाहे वो एजेंट के थ्रू, चाहे वो पैकेज के थ्रू, ठीक है। और आपका पैकेज इस गाड़ी में आने के बाद जब बैठते हो, वहाँ पे आपका पैकेज खत्म हो जाता है। थोड़ा बैलेंस दिए हो, थोड़ा बैलेंस बाकी है, जो बाकी है मैं आपसे ले लूँ। और मैं आपसे इसके लिए पैसे आपसे ले रहा हूँ तीनों जगह से, क्योंकि वहाँ पे आपको डायरेक्ट वी आई पी एंट्री मिलेगी। कहाँ पे? वी आई पी एंट्री, लाइन में रुकने के लिए भीड़ रहेगी, बहुत भीड़ रहेगी, और भीड़ के बीच में से आपको डायरेक्ट वी आई पी। ओके, चलिए one three five zero per person G Pay आगे बढ़े।
ਇਹ ਹੈਗਾ ਜੀ Aguada fort ਤੇ ਇੱਥੋਂ ਮਿਲਦੀਆਂ ਟਿਕਟਾਂ ਤੇ ਪਰ ਹੈਡ।
ਪੁਰਤਗਾਲੀ ਜਿਹੜੇ ਆਏ ਸੀ, ਜਿਨ੍ਹਾਂ ਨੇ goa ਦੇ ਉੱਤੇ ਕਬਜ਼ਾ ਕੀਤਾ ਸੀਗਾ, ਚੌਦਾਂ ਸੌ ਅਠਾਨਵੇਂ 'ਚ ਆਏ ਸੀ। ਪੰਦਰਾਂ ਸੌ ਦਸ ਦੇ ਵਿੱਚ ਇਸਮਾਇਲ ਆਦਿਲ ਸ਼ਾਹ ਪੁਰਤਗਾਲੀ ਜਿਹੜਾ ਸੀਗਾ, ਉਹਨੇ ਇਹ ਕਿਲ੍ਹਾ ਜਿੱਤਿਆ ਸੀ ਅਤੇ ਸੋਲਾਂ ਸੌ ਦਸ ਦੇ ਵਿੱਚ ਇਹਦੇ ਵਿੱਚ ਲਾਈਟ ਹਾਊਸ ਬਣ ਗਿਆ ਅਤੇ ਅੱਗੇ ਇਤਿਹਾਸ ਲਿਖਿਆ ਵੀ ਆ, ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇੱਥੋਂ ਹੀ ਇੱਕ ਥੱਲੇ ਨੂੰ ਪੌੜੀਆਂ ਜਾਂਦੀਆਂ ਨੇ, ਪੌੜੀਆਂ ਉੱਤਰ ਕੇ ਇੱਕ ਸੈਂਟਰਲ ਜੇਲ੍ਹ ਆ ਇੱਥੇ। ਜੇ ਜੇਲ੍ਹ ਦੇ ਵੀ ਆਪਾਂ ਜਾ ਸਕਦੇ ਹਾਂ, ਦੇਖ ਸਕਦੇ ਹਾਂ, ਪਰ ਇਹ ਪੈਕੇਜ ਦੇ ਵਿੱਚ ਜਿਹੜੀ ਸੀਗੀ, ਜਿਹੜੀ ਬੱਸ ਦੇ ਵਿੱਚ ਅਸੀਂ ਆਏ ਹਾਂ, ਇਹਨੇ ਸਾਨੂੰ ਇੱਥੇ ਸਿਰਫ ਇੱਕ ਘੰਟਾ ਦਿੱਤਾ ਕਿ ਇੱਕ ਘੰਟਾ ਹੀ ਤੁਸੀਂ ਇੱਥੇ ਘੁੰਮਣਾ ਅਤੇ ਉਨੀ ਦੇਰ 'ਚ ਆਪਾਂ ਕਿਲ੍ਹੇ ਕੋਲੇ ਚੱਲੀਏ। ਇਹ ਇੱਥੇ ਦਾ ਜਿਹੜਾ ਬੋਰਡ ਆ ਵੀ ਕੀ ਇਤਿਹਾਸ ਲਿਖਿਆ ਹੋਇਆ। ਇੱਥੇ ਦਰਖਤ ਵੀ ਥੋੜ੍ਹੇ ਥੋੜ੍ਹੇ ਅਲੱਗ-ਅਲੱਗ ਕਿਸਮ ਦੇ ਹੀ ਆ ਅਤੇ ਪੰਜਾਬ ਵਾਲੇ ਦਰਖਤ ਨਹੀਂ ਹੈਗੇ। ਇਤਿਹਾਸ ਇੱਥੇ ਲਿਖਿਆ ਹੋਇਆ, ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ।
ਤੇ ਇਹ ਜਿਹੜਾ ਫਰਸ਼ ਵੀ ਲੱਗਿਆ ਹੋਇਆ, ਇਹ ਵੀ ਉਹ ਪੱਥਰ ਪਤਾ ਨਹੀਂ ਕਿੱਥੋਂ ਲੱਭ ਲੱਭ ਕੇ ਲਿਆਂਦੇ ਆ ਇਹਨਾਂ ਨੇ। ਇਹਦੇ ਵਿੱਚ ਵੀ ਦੇਖੋ ਖੱਡੇ ਜਿਹੇ ਬਣੇ ਆ, ਯਾਨੀ ਕਿ ਸਮੁੰਦਰ ਦੀਆਂ ਲਹਿਰਾਂ ਨੇ ਇਹ ਖੋਖਲੇ ਕੀਤੇ ਹੋਏ ਆ।
ਤੇ ਆਪਾਂ Aguada fort ਦੇ ਅੰਦਰ ਆ, ਤੇ ਜਿਹੜਾ ਕਿਲ੍ਹਾ ਹੁੰਦਾ ਸੀ, ਅੱਗੇ ਵੀ ਆਪਾਂ ਕਿਲ੍ਹੇ ਦੇਖੇ ਆ, ਰਾਜਸਥਾਨ ਦੇ ਵੀ ਦੇਖੇ ਆ, ਹੋਰ ਵੀ ਕਿਲ੍ਹੇ ਦੇਖੇ ਆ, ਤੇ ਉਹਨਾਂ ਕਿਲ੍ਹਿਆਂ ਦੇ ਵਿੱਚ ਵੀ ਕੋਈ ਬੰਦਾ ਆ ਨਾ ਜਾਵੇ, ਇਸ ਕਰਕੇ ਉਹਦੇ ਆਲੇ ਦੁਆਲੇ ਇੱਕ ਨਹਿਰ ਬਣਾਈ ਜਾਂਦੀ ਸੀ। ਆਹ ਨਹਿਰ ਬਣਾਈ ਹੋਈ ਆ। ਨਹਿਰ ਦੇ ਵਿੱਚ ਕੀ ਹੁੰਦਾ ਸੀਗਾ, ਮਗਰਮੱਛ, ਸ਼ਾਰਕਾਂ ਜਾਂ ਹੋਰ ਇੱਦਾਂ ਦੀਆਂ ਚੀਜ਼ਾਂ ਛੱਡ ਦਿੱਤੀਆਂ ਜਾਂਦੀਆਂ ਸੀ ਕਿ ਬੰਦਾ ਇਹਨੂੰ ਕ੍ਰੋਸ ਕਰਕੇ ਦੂਜੇ ਪਾਸੇ ਜਾ ਨਾ ਸਕੇ। ਤੇ ਆਪਾਂ ਐਂਟਰ ਕਰਨ ਲੱਗੇ ਹਾਂ ਜੀ Aguada fort ਦੇ ਵਿੱਚ। ਅਗਲੀਆਂ ਗੱਲਾਂ ਕਰਦੇ ਹਾਂ ਅੱਗੇ। ਤੇ ਟਿਕਟ ਲੈ ਲਈ ਆਪਾਂ। ਟਿਕਟ ਜਿਹੜੀ ਆ ਪੱਚੀ ਰੁਪਈਏ ਪਰ ਹੈਡ ਟਿਕਟ ਆ, ਤੇ ਬਾਕੀ ਵੀ ਤੁਹਾਨੂੰ ਦੱਸਦੇ ਹਾਂ ਅਗਲੇ ਸਫ਼ਰ ਦੇ ਵਿੱਚ। ਤੇ ਇਹ ਪਹੁੰਚ ਗਏ ਆਪਾਂ ਫੋਰਟ ਦੇ ਵਿੱਚ। ਹਾਂ, ਤੇ ਇੱਧਰ ਕੁਛ ਤਸਵੀਰਾਂ ਲੱਗੀਆਂ ਹੋਈਆਂ ਨੇ ਆ ਓਲਡ goa, ਇਹ ਕੁਝ ਤਸਵੀਰਾਂ ਲੱਗੀਆਂ ਹੋਈਆਂ ਇਹ ਇਸੇ ਜਗ੍ਹਾ ਦੀਆਂ। ਤੇ ਇੱਧਰ ਵੀ ਆ, ਤੇ ਇੱਧਰ ਵੀ ਹੈਗਾ। ਆਪਾਂ ਕਿਲ੍ਹੇ ਦੇ ਵਿੱਚ ਹੀ ਚਲੀਏ। ਸਫਾਈ ਹੋ ਰਹੀ ਆ। ਇਸ ਜਗ੍ਹਾ ਤੇ ਵੀ ਇਤਿਹਾਸ ਲਿਖਿਆ ਹੋਇਆ। ਇਸ ਜਗ੍ਹਾ ਦਾ ਕੀ ਇਤਿਹਾਸ ਆ ਉਹ ਦੇਖਦੇ ਆ। ਆਹ ਜਿਹੜਾ ਉੱਪਰ ਰੈਂਪ ਬਣਾਇਆ ਹੋਇਆ, ਇਹਦੇ ਉੱਤੇ ਸੈਨਾ ਖੜ੍ਹ ਕੇ ਇਸ ਕਿਲ੍ਹੇ ਦਾ ਕਹਿ ਲਓ ਵੀ ਵਾਚ ਕਰਦੀ ਸੀ ਦੂਰ ਤੱਕ, ਕੋਈ ਜਹਾਜ਼ ਦੇਖਣਾ ਜਾਂ ਕੋਈ ਹੋਰ ਚੀਜ਼ ਆ। ਬਾਕੀ ਇਹ ਇਤਿਹਾਸ ਲਿਖਿਆ, ਇਹਦੀ ਗੱਲ ਕਰਦੇ ਆ। ਆਹ ਜਿਹੜਾ ਆਪਾਂ ਚਬੂਤਰਾ ਦੇਖਦੇ ਆ, ਇਹਦੇ ਵਿੱਚ ਖੰਭੇ ਬਣੇ ਹੋਏ ਆ। ਇਹਦੇ ਵਿੱਚ ਤੇਈ ਲੱਖ ਛਿਹੱਤਰ ਹਜ਼ਾਰ ਗੈਲਨ ਜਿਹੜਾ ਪਾਣੀ ਥੱਲੇ ਸਟੋਰ ਕੀਤਾ ਜਾਂਦਾ ਹੁੰਦਾ ਸੀਗਾ ਪੀਣ ਵਾਸਤੇ। ਇਹ ਵੀ ਇੱਕ ਕਹਿ ਲਓ ਵੀ ਅੱਜ ਵੀ ਇਹ ਚੱਲਦਾ ਕੰਮ, ਪਰ ਉਸ ਵਕਤ ਸੈਨਾ ਹੁੰਦੀ ਸੀ, ਹੋਰ ਬੰਦੇ ਹੁੰਦੇ ਸੀ ਤੇ ਉਹ ਪਾਣੀ ਦਾ। ਹਾਂ, ਇਹ ਹੈਗਾ ਜੀ ਲਾਈਟ ਹਾਊਸ। ਲਾਈਟ ਹਾਊਸ ਦੇ ਪਰਲੇ ਪਾਸੇ ਹੈਗਾ ਸਮੁੰਦਰ ਹੀ ਹੋਊਗਾ ਆਫ ਕੋਰਸ ਦੂਜੇ ਪਾਸੇ, ਤੇ ਆਪਾਂ ਉਹ ਵੀ ਦੇਖ ਲਈਏ। ਤੇ ਅਗਲੀਆਂ ਤੇ ਇੱਥੇ ਪਰਯਟਕ ਆਏ ਹੋਏ ਆ।
నీది కాదు, నేను దుబ్బలక్ష్మి ఏంటంటే నిన్నటివి కదా ఏదో కష్టపడి.
ਇਹ ਪੰਜ ਛੇ ਮੰਜ਼ਿਲਾ ਉੱਚਾ ਵਾ ਇਹ, ਇਹਦੇ ਅੰਦਰ ਦੀ ਪੌੜੀਆਂ ਨੇ, ਜਾ ਸਕਦੇ ਆ ਇਸੇ ਟਿਕਟ ਦੇ ਵਿੱਚ। ਤੇ ਇਧਰਲੇ ਪਾਸੇ ਸਮੁੰਦਰ ਆ। ਕਿਉਂਕਿ ਪੰਜਾਬ ਦੇ ਤਾਂ ਮੇਰੇ ਹਿਸਾਬ ਨਾਲ ਨੱਬੇ ਪਰਸੈਂਟ ਲੋਕ ਇਹੋ ਜਿਹੇ ਆ ਵੀ ਜਿਨ੍ਹਾਂ ਨੇ ਕਦੇ ਸਮੁੰਦਰ ਨਹੀਂ ਦੇਖਿਆ। ਮੈਂ ਵੀ ਜ਼ਿੰਦਗੀ 'ਚ ਕਦੇ ਸਮੁੰਦਰ ਨਹੀਂ ਸੀ ਦੇਖਿਆ, ਮੈਂ ਵੀ ਸਾਲ ਕੁ ਪਹਿਲਾਂ ਹੀ ਦੇਖਿਆ। ਤੇ ਆਪਾਂ ਸਮੁੰਦਰ ਦੀ ਗੱਲ ਕਰਦੇ ਹਾਂ। ਬਸ ਇੱਥੋਂ ਖੜ੍ਹ ਕੇ ਉਹ ਪਰਲੇ ਪਾਸੇ ਰਡਾਰ ਲੱਗੀ ਹੋਈ ਆ ਕੋਈ, ਮੈਨੂੰ ਲੱਗਦਾ ਕੋਈ ਏਅਰ ਫੋਰਸ ਜਾਂ ਕਿਸੇ ਹੋਰ ਦਾ ਸਟੇਸ਼ਨ ਹੋਣਾ। ਵਾਹ ਜੀ ਵਾਹ, ਕਿਆ ਬਾਤ।
ਇਹ ਸਾਹਮਣੇ ਆਈਲੈਂਡ ਆ। ਇੱਥੇ goa ਦੇ ਵਿੱਚ ਕਈ ਆਈਲੈਂਡ ਆ ਜਿੱਥੇ ਲੋਕ ਰਹਿੰਦੇ ਵੀ ਆ, ਤੇ ਜਾਣੀ ਕਿ ਕਹਿ ਲਓ ਵੀ ਆਪਾਂ ਨੂੰ ਲੱਗਦਾ ਵੀ ਉੱਥੇ ਹੀ ਲੋਕ ਅਮੀਰ ਆ। ਇਹ ਆਈਲੈਂਡ ਆ, ਦੇਖੋ ਕਿਸੇ ਦਾ ਘਰ ਪਾਇਆ ਹੋਇਆ। ਆਪਾਂ ਕਹਿੰਦੇ ਆ ਵੀ ਪੰਜਾਬ 'ਚ ਹੀ ਅਮੀਰ ਆ ਜਾਂ ਰਾਜਸਥਾਨ 'ਚ ਅਮੀਰ ਆ, ਇੱਧਰ ਵੀ ਲੋਕਾਂ ਦੇ ਆਪਦੇ ਆਪਦੇ ਆਈਲੈਂਡ ਲੈ ਕੇ ਰੱਖੇ ਹੋਏ ਆ, ਕਹਿ ਲਓ ਵੀ ਜਿਹੜੇ ਅਮੀਰ ਫੈਮਲੀਆਂ ਨੇ, ਪੁਰਾਣੀਆਂ ਫੈਮਲੀਆਂ ਨੇ। ਤੇ ਇਹ ਇੱਥੇ ਦਾ ਲਾਈਟ ਹਾਊਸ ਆ ਜਿਹੜਾ ਜਹਾਜ਼ਾਂ ਨੂੰ ਦੱਸਦਾ ਕਿ ਇਹ ਇੱਥੇ ਕਹਿ ਲਓ ਵੀ ਲਾਈਟ ਹਾਊਸ ਦਾ ਮਤਲਬ ਇਹ ਹੁੰਦਾ ਕਿ ਜਹਾਜ਼ਾਂ ਨੂੰ ਡਾਇਰੈਕਸ਼ਨ ਦੱਸਦਾ, ਤੇ ਦੂਜੀ ਗੱਲ ਆ ਵੀ ਕਿੱਥੇ ਪਾਣੀ ਘੱਟ ਆ, ਕਿੱਥੇ ਜ਼ਿਆਦੇ ਆ। ਇਹਦੇ ਨਾਲ ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਰਸਤਾ ਦੱਸਦੇ ਹੁੰਦੇ ਸੀਗੇ ਤਾਂ ਇਹ ਹੁੰਦਾ ਸੀ ਜਾਂ ਚੁੰਬਕੀ ਸੂਈ ਹੁੰਦੀ ਸੀ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਅਸੀਂ ਇਹ ਫਲਾਨੀ ਲਾਈਟ ਹਾਊਸ ਆ ਤੇ ਅਸੀਂ ਇਸ ਜਗ੍ਹਾ ਤੇ ਪਹੁੰਚ ਗਏ। ਜਿਹੜੀ ਉੱਪਰ ਲਾਈਟ ਆ ਉਹ ਇੱਦਾਂ ਇੱਦਾਂ ਘੁੰਮਦੀ ਆ, ਕਹਿ ਲਓ ਵੀ ਇੱਦਾਂ ਇੱਦਾਂ, ਤੇ ਜਿਹੜੀ ਕਿ ਇੱਥੇ ਦੇ ਬੰਦਿਆਂ ਦੇ ਦੱਸਣ ਦੇ ਮੁਤਾਬਕ ਕਹਿੰਦੇ ਵੀ ਸੌ ਕਿਲੋਮੀਟਰ ਦੂਰ ਤੋਂ ਪਤਾ ਲੱਗ ਜਾਂਦਾ ਬੰਦੇ ਨੂੰ ਕਿ goa ਉਧਰ ਨੂੰ ਆ। ਹਰ ਜਗ੍ਹਾ ਦੇ ਉੱਤੇ ਲਾਈਟ ਹਾਊਸ ਲਾਇਆ ਹੋਇਆ, ਇਸ ਕਰਕੇ ਲਾਇਆ ਹੋਇਆ ਕਿ ਇੱਕ ਤਾਂ ਦੱਸਦਾ ਡਾਇਰੈਕਸ਼ਨ, ਦੂਸਰਾ ਇਹ ਆ ਕਿ ਵੀ ਕਿਹੜੀ ਜਗ੍ਹਾ ਤੇ ਪਾਣੀ ਦਾ ਉੱਚਾ, ਕਿਉਂਕਿ ਜਿਹੜਾ ਸਮੁੰਦਰੀ ਜਹਾਜ਼ ਹੁੰਦਾ ਉਹਦੀਆਂ ਕਈ ਮੰਜ਼ਿਲਾਂ ਜਿਹੜੀਆਂ ਨੇ ਉਹ ਪਾਣੀ ਦੇ ਵਿੱਚ ਹੁੰਦੀਆਂ, ਤੇ ਇਸ ਕਰਕੇ ਸਮੁੰਦਰੀ ਜਹਾਜ਼ ਨੂੰ ਸਭ ਤੋਂ ਖਤਰਾ ਵੱਧ ਜਿਹੜਾ ਹੁੰਦਾ ਉਹ ਇਹ ਹੁੰਦਾ ਵੀ ਜਿਹੜੀਆਂ ਨਾ ਦਿਸਣ ਵਾਲੀਆਂ ਚਟਾਨਾਂ ਨੇ ਤੇ ਉਹਦੇ ਵਿੱਚ ਕਿਤੇ ਟਕਰਾ ਨਾ ਜਾਵੇ। ਤੇ ਸਾਹਮਣੇ ਕੋਈ ਮੇਰੇ ਹਿਸਾਬ ਨਾਲ ਕੋਈ ਜੇਲ੍ਹ ਟਾਈਪ ਬਣਿਆ ਹੋਇਆ, ਹੋ ਸਕਦਾ ਕਿਸੇ ਇਹਨਾਂ ਦੀ ਸਟੋਰੇਜ ਹੋਵੇ, ਹੋ ਸਕਦਾ ਕਿ ਇੱਥੇ ਕੈਦੀ ਕੈਦ ਕਰਦੇ ਹੋਣ, ਹੋ ਸਕਦਾ ਕਿ ਕੋਈ ਬੰਦੇ ਰਹਿੰਦੇ ਹੋਣ ਕਿਸੇ ਸਮੇਂ, ਕਿਉਂਕਿ ਆਹ ਦੇਖੋ ਬਾਕੀ ਤਾਂ ਮੰਗੋਰੇ ਜਿਹੇ ਇਹਨਾਂ ਨੇ ਬੰਦ ਕਰਤੇ, ਆਹ ਦੋ ਤਿੰਨ ਕੁ ਖੁੱਲ੍ਹੇ ਆ। ਤੇ ਇੱਥੇ ਲੋਕ ਲੱਗਿਆ ਹੋਇਆ ਤੇ ਲੋਕ ਆਏ ਹੋਏ ਆ, ਕਿਉਂਕਿ ਜੇ ਆਪਾਂ ਜਾਂਦੇ ਹਾਂ ਹਿਮਾਚਲ ਜਾਂਦੇ ਹਾਂ ਜਾਂ ਕਸ਼ਮੀਰ ਜਾਂਦੇ ਹਾਂ ਤੇ ਜ਼ਿਆਦਾਤਰ ਲੋਕ ਸਾਨੂੰ ਜਿਹੜੇ ਆ ਨਾ ਇਹ ਜੇਲ੍ਹ ਹੀ ਆ,
ਆਪਸ ਵਿੱਚ ਹੀ ਕਨੈਕਟਡ ਹੈ।
ਜੇਲ੍ਹ ਹੀ ਆ ਤੇ ਹਵਾਲਾਤ ਕਹਿੰਦੇ ਇਹਨੂੰ।
ਹਵਾਲਾਤ ਆ, ਜੇਲ੍ਹ ਆ।
ਇਹ ਸਾਰੇ ਸਾਹਮਣੇ ਸਾਰਾ ਲਾਈਟ ਹਾਊਸ ਹੈ। ਇਹਦੇ ਵਿੱਚ ਨਾ ਇੰਡੀਆ ਦੇ ਵਿੱਚੋਂ ਵਿੱਚੋਂ ਨਹੀਂ, ਆਪਣਾ ਪੂਰੇ ਵਿਦੇਸ਼ ਦੇ ਵਿੱਚੋਂ ਲੋਕ ਟਿਕਟਾਂ ਲੈ ਕੇ ਸਿੱਧਾ ਇਸੇ ਨੂੰ ਟਿਕਟ ਕਿਲ੍ਹੇ ਨੂੰ ਦੇਖਣ ਲਈ ਆਉਂਦੇ ਆ।
ਹਾਂ ਬਿਲਕੁਲ ਜੀ ਬਿਲਕੁਲ। ਪੁਰਤਗਾਲ ਦੇ ਲੋਕ ਅੱਜ ਵੀ ਆਉਂਦੇ ਆ ਤਾਂ ਇਹ ਕਿਲ੍ਹੇ ਨੂੰ ਦੇਖਣ ਆਉਂਦੇ ਆ, ਤੇ ਜਾਣੀ ਕਿ ਪੂਰੇ goa ਨੂੰ ਦੇਖਣ ਆਉਂਦੇ ਆ, ਜਾਣੀ ਕਿ ਟੂਰਿਸਟ ਇੱਥੇ ਇੰਟਰਨੈਸ਼ਨਲ ਟੂਰਿਸਟ। ਤੇ ਪੰਜਾਬ ਦੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਮੇਰਾ ਖਿਆਲ ਨੱਬੇ ਪਚਾਨਵੇਂ ਪਰਸੈਂਟ ਭਾਜੀ ਕਿਸੇ ਨੇ ਦੇਖਿਆ ਨਹੀਂ ਹੋਣਾ ਹਨਾ goa.
ਤੋਂ ਆਉਂਦਾ ਵਾ। ਬਿਲਕੁਲ ਨਹੀਂ ਦੇਖਿਆ ਹੋਣਾ goa, ਨਹੀਂ ਦੇਖਿਆ ਹੋਣਾ, ਖਾਸ ਕਰਕੇ ਸਮੁੰਦਰ।
ਹਾਂ, ਸਮੁੰਦਰ ਤਾਂ ਦੇਖਿਆ ਹੀ ਹੋਣਾ। ਬਿਲਕੁਲ ਜੀ ਬਿਲਕੁਲ।
ਇਸ ਕਰਕੇ ਨਾ ਰਾਤ ਵੀ ਅਸੀਂ ਆਪਣਾ ਕਾਫੀ ਲੇਟ ਨਾਈਟ ਤੱਕ ਉੱਥੇ ਮਿਲਦੇ ਰਹੇ ਆਪਾਂ ਨੂੰ ਪੰਜਾਬੀ ਮੁੰਡੇ, ਅਤੇ ਇਸ ਕਰਕੇ ਉਹਨਾਂ ਉਹਨਾਂ ਤੋਂ ਜੱਜਮੈਂਟ ਇਹੀ ਹੁੰਦੀ ਆ ਕਿ ਉਹ ਗਏ ਤਾਂ ਕਿਸੇ ਪਾਸੇ ਹੋਰ ਸੀ, ਪਰ goa ਦਾ ਟੂਰ ਵਿੱਚ ਵਿਚਾਲੇ ਆ ਗਿਆ ਉਹਨਾਂ ਦਾ।
ਹੂੰ ਹਾਂ, ਉਹ ਨੰਦੇੜ ਸਾਹਿਬ ਗਏ ਸੀਗੇ, ਨੰਦੇੜ ਸਾਹਿਬ ਗਏ ਸੀ।
ਅਤੇ ਨੰਦੇੜ ਸਾਹਿਬ ਗਏ ਸੀ।
ਹਾਂ, ਪਰ ਫਿਰ ਵੀ ਉਹਨਾਂ ਦੇ ਮਨ 'ਚ ਆਇਆ ਕਿ goa ਦੇਖ ਕੇ ਜਾਣਾ।
goa ਦੇਖ ਕੇ ਜਾਣਾ।
ਇਹ
ਇਹ ਕਿਲ੍ਹੇ ਦਾ ਉੱਪਰਲਾ ਹਿੱਸਾ ਅਤੇ ਫੋਰਨ ਦੇ ਲੋਕ ਆਏ ਹੋਏ ਆ। ਸਾਹਮਣੇ ਪਤਾ ਨਹੀਂ ਕੀ ਥੰਮਲਾ ਜਿਹਾ ਬਣਿਆ, ਉਹਦਾ ਉਹਦਾ ਇਤਿਹਾਸ ਨਹੀਂ ਪਤਾ। ਅਤੇ ਇਸ ਤੋਂ ਬਾਅਦ ਆਪਾਂ ਜਾਣਾ, ਇਹ ਹੈਗਾ Aguada fort. ਆਪਾਂ ਇਹਦਾ ਲੋਅਰ ਫੋਰਟ ਦੇ ਵਿੱਚ ਵੀ ਜਾਣਾ, ਜਾਣੀ ਕਿ ਉਹ ਹੈਗਾ ਸਮੁੰਦਰ ਦੇ ਕੰਢੇ ਦੇ ਉੱਤੇ। ਉੱਥੇ ਹੀ ਸੈਂਟਰਲ ਜੇਲ੍ਹ ਆ। ਉੱਪਰ ਦੇਖੋ ਇੱਕ ਟੋਪੀ ਜਿਹੀ ਬਣੀ ਹੋਈ ਆ ਲਾਈਟ ਹਾਊਸ ਦੇ ਉੱਤੇ, ਅਤੇ ਉਹੀ ਬਹੁਤ ਵੱਡੀ ਕਹਿ ਲਓ ਵੀ ਰੌਸ਼ਨੀ ਹੁੰਦੀ ਆ, ਜਿਵੇਂ ਵੈਲਡਿੰਗ ਕਰਦੇ ਹੁੰਦੇ ਆ, ਇੰਨੀ ਤੇਜ਼ ਰੌਸ਼ਨੀ ਹੁੰਦੀ ਆ ਜਿਹੜੀ ਚਾਰੇ ਪਾਸੇ ਘੁੰਮਦੀ ਆ। ਅਤੇ ਇਸ ਘੁੰਮਣ ਨਾਲ ਜਹਾਜ਼ਾਂ ਨੂੰ ਸੌ ਸੌ ਕਿਲੋਮੀਟਰ ਦੂਰੀ ਤੋਂ ਪਤਾ ਲੱਗ ਜਾਂਦਾ ਕਿ ਜਹਾਜ਼ ਵੀ ਇਹ ਕੋਈ ਲਾਈਟ ਹਾਊਸ ਆ, ਇੱਥੇ ਕੋਈ ਧਰਤੀ ਆ ਰਹੀ ਆ ਰਾਤ ਨੂੰ। ਅਤੇ ਆਪਾਂ ਤੁਹਾਨੂੰ ਅਗਲੇ ਬਲੌਗਾਂ ਦੇ ਵਿੱਚ ਇੱਕ ਲਾਈਟ ਹਾਊਸ ਜਿਹੜਾ ਚੱਲਦਾ ਅਤੇ ਉਹਦੇ ਅੰਦਰ ਲੈ ਕੇ ਜਾਵਾਂਗੇ, ਅੰਦਰ ਕੀ ਸਰਕਟ ਲੱਗੇ ਆ, ਕੀ ਉੱਥੇ ਬੱਲਬ ਲੱਗੇ ਆ, ਕਿਵੇਂ ਉੱਥੇ ਰੌਸ਼ਨੀ ਆਉਂਦੀ ਆ, ਉਹ ਸਾਰਾ ਕੁਝ ਸਾਡੇ ਨਾਲ ਵਾਅਦਾ ਕੀਤਾ ਕਿਸੇ ਨੇ, ਉਹ ਸਾਨੂੰ ਦਿਖਾ ਕੇ ਲੈ ਕੇ ਆਉਣਗੇ। ਅਗਲੇ ਵਲੋਗਾਂ ਦੇ ਵਿੱਚ ਤੁਹਾਨੂੰ ਉਹ ਵੀਡੀਓ ਦੇ ਵਿੱਚ ਆਊ। ਇਹ ਦੇਖੋ ਪੌੜੀਆਂ ਜਾਂਦੀਆਂ ਥੱਲੇ ਨੂੰ, ਅੱਗੇ ਹੈਗਾ ਸੈਂਟਰਲ ਜੇਲ੍ਹ। ਸਾਡੇ ਕੋਲ ਸਮਾਂ ਨਹੀਂ ਸੀ ਇੰਨਾ ਕਿ ਜੇਲ੍ਹ 'ਚ ਜਾਈਏ ਦੇਖੀਏ, ਅਤੇ ਇਸ ਵਕਤ ਕੋਈ ਜਾ ਨਹੀਂ ਰਿਹਾ, ਹੋ ਸਕਦਾ ਕਿ ਉਹ ਬੰਦ ਕੀਤਾ ਹੋਵੇ। ਸੈਂਟਰਲ ਜੇਲ੍ਹ ਆ ਸਮੁੰਦਰ ਦੇ ਕੰਢੇ, ਉੱਥੋਂ ਕੈਦੀ ਭੱਜ ਨਹੀਂ ਸਕਦਾ, ਡੁੱਬ ਕੇ ਮਰ ਸਕਦਾ, ਭੱਜ ਨਹੀਂ ਸਕਦਾ। ਅਤੇ ਹੁਣ ਕਿਲ੍ਹੇ ਦਾ ਆਪਾਂ ਇੱਧਰ ਸਾਰਾ ਦ੍ਰਿਸ਼ ਦੇਖ ਲਿਆ ਅਤੇ ਹੁਣ ਆਪਾਂ ਤਿਆਰੀ ਕਰੀਏ ਇਸੇ ਹੀ ਕਿਲ੍ਹੇ ਦਾ ਦੂਜਾ ਭਾਗ ਜਿਹੜਾ ਸਮੁੰਦਰ ਦੇ ਕੰਢੇ 'ਤੇ ਆ, ਅਤੇ ਉੱਥੇ ਫਾਈਵ ਸਟਾਰ ਹੋਟਲ ਵੀ ਬਣਿਆ ਹੋਇਆ। ਹੁਣ ਆਪਾਂ ਚੱਲੀਏ ਉੱਧਰ ਨੂੰ।
ਦਰਖਤਾਂ ਦੇ ਮੈਂ ਦੇਖੇ ਆ, ਆਪਣੇ ਉੱਥੇ ਹੈ ਨਹੀਂ ਦਰਖਤ ਇਹੋ ਜਿਹੇ। ਆਹ ਪੱਤਾ ਜਿਹਾ ਆਹ ਤਾਂ ਹੈਗਾ ਵਾ, ਆਹ ਹੋਰ ਦਰਖਤ ਮੈਨੂੰ ਲੱਗਦਾ ਹੈ ਨਹੀਂ ਇੱਥੇ। ਚੀਕੂ, ਕਾਜੂ, ਹੋਰ ਪਤਾ ਨਹੀਂ ਕੀ ਕੁਛ ਲੱਗਦਾ ਜੀ ਇੱਥੇ। ਮਸਾਲੇ ਮਸੂਲੇ ਇੱਧਰ ਹੀ ਆਉਂਦੇ ਆ। ਆਹ ਇੱਥੇ ਰਿਪੇਅਰ ਕਰ ਰਹੇ ਆ ਕਿਲ੍ਹੇ ਦੇ। ਹੁਣ ਆਪਾਂ ਕਰਨ ਲੱਗੇ ਆ ਐਗਜ਼ਿਟ। goa ਦੇ ਵਿੱਚ ਸਭ ਤੋਂ ਖਾਸੀਅਤ ਗੱਲ ਇਹ ਆ ਕਿ ਇਸ ਜਗ੍ਹਾ ਦੇ ਉੱਤੇ ਨਾ ਆਹ ਸਕੂਟਰ ਰੈਂਟ 'ਤੇ ਮਿਲ ਜਾਂਦਾ। ਇੱਥੇ ਦੋ ਗੱਲਾਂ ਨੇ, ਤੁਹਾਡੀ ਨੰਬਰ ਪਲੇਟ ਆ ਜਿਹੜੀ, ਇੱਕ ਤਾਂ ਯੈਲੋ ਆ, ਇੱਕ ਵਾਈਟ ਆ। ਇੱਕ ਜਿਹੜੀ ਯੈਲੋ ਨੰਬਰ ਪਲੇਟ ਆ ਉਹੀ ਲੈਣੀ ਆ ਤੁਸੀਂ। ਤੁਹਾਨੂੰ ਟ੍ਰੈਫਿਕ ਪੁਲਿਸ ਵਾਲਾ ਰੋਕਦਾ ਤੇ ਉਹਨੂੰ ਪਤਾ ਵਾ ਕਿ ਇਹ ਰੈਂਟਡ ਸਕੂਟਰੀ ਆ। ਜੇ ਮੰਨ ਲਓ ਤੁਸੀਂ ਬਲੈਕ ਲੈ ਲਈ ਜਾਂ ਵਾਈਟ ਲੈ ਲਈ, ਫਿਰ ਸਮਝ ਲਓ ਤੁਹਾਨੂੰ ਇਹ ਗੱਲ ਦਾ ਪਤਾ ਕਿ ਜੇ ਤੁਹਾਨੂੰ ਟ੍ਰੈਫਿਕ ਪੁਲਿਸ ਨੇ ਰੋਕ ਲਿਆ ਤਾਂ ਉਹ ਮੋਟੇ ਪੈਸੇ ਚਾਰਜ ਕਰਦੇ ਆ, ਤੇ ਮਤਲਬ ਦਸ ਵੀਹ ਹਜ਼ਾਰ ਰੁਪਈਆ ਤੁਹਾਨੂੰ ਦੇ ਕੇ ਖਹਿੜਾ ਛਡਾਉਣਾ। ਸਾਹਮਣੇ ਸਮੁੰਦਰ ਆ ਤੇ ਆਹ ਸੋਹਣੇ ਸੋਹਣੇ ਦਰਖਤ ਆ, ਪੁਰਾਣੇ ਘਰ ਆ। ਲਹਿਰਾਂ ਦੇਖੋ ਕਿੰਨੀਆਂ ਉੱਚੀਆਂ ਆ ਰਹੀਆਂ ਨੇ, ਕਿਉਂਕਿ ਕਈ ਜਗ੍ਹਾ ਦੇ ਉੱਤੇ ਲਹਿਰਾਂ ਬਹੁਤ ਉੱਚੀਆਂ ਆਉਂਦੀਆਂ, ਲਹਿਰ ਦੇ ਵਿੱਚ ਦੀ ਵੀ ਨਿਕਲ ਜਾਂਦੇ ਆ। ਉਹ ਲਹਿਰਾਂ ਵਾਸਤੇ ਲੋਕ ਸਪੈਸ਼ਲ ਆਸਟ੍ਰੇਲੀਆ ਜਾਂਦੇ ਆ। ਇਸੇ ਤਰੀਕੇ ਹਰ ਜਗ੍ਹਾ ਦੇ ਉੱਤੇ ਸਮੁੰਦਰ ਦੇ ਵਿੱਚ ਕੋਈ ਸ਼ਾਂਤ ਸਮੁੰਦਰ ਆ, ਕਿਤੇ ਲਹਿਰਾਂ ਬਹੁਤ ਤੇਜ਼ ਆ, ਕਈ ਜਗ੍ਹਾ 'ਤੇ ਨਹਾਉਣਾ ਮਨ੍ਹਾ ਵਾ, ਕਈ ਜਗ੍ਹਾ ਦੇ ਉੱਤੇ ਤੁਸੀਂ ਨਹਾ ਸਕਦੇ ਹੋ। ਆਪਾਂ ਆ ਗਏ Aguada fort ਦਾ ਲੋਅਰ ਪਾਰਟ ਦੇ ਵਿੱਚ, ਅਤੇ ਇੱਥੇ ਜਾਣੀ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ goa ਦੇ ਵਿੱਚ ਜ਼ਿਆਦਾਤਰ ਜੰਗਲ ਹੀ ਜੰਗਲ ਆ। ਵੀ ਕਿਸੇ ਹਿੱਲ ਸਟੇਸ਼ਨ ਤੋਂ ਇੱਦਾਂ ਲੱਗਦਾ ਜਿਵੇਂ ਹਿੱਲ ਸਟੇਸ਼ਨ ਹੀ ਆ, ਜਿਵੇਂ ਹਿਮਾਚਲ ਹੋ ਗਿਆ ਜਾਂ ਕਸ਼ਮੀਰ ਹੋ ਗਿਆ ਜਾਂ ਕੋਈ ਇੱਦਾਂ ਦੀਆਂ ਜਗ੍ਹਾਵਾਂ ਹੋ ਗਈਆਂ। ਅਤੇ ਇਹ ਜਿਹੜੀ ਜਗ੍ਹਾ ਇੱਥੇ ਕਹਿ ਲਓ ਵੀ ਸਾਰਾ ਸਾਲ ਹੀ ਬੰਦੇ ਨੂੰ ਨਿੱਕਰ ਪਾ ਕੇ ਫਿਰ ਸਕਦਾ, ਟੀ ਸ਼ਰਟ ਪਾ ਕੇ ਰਹਿ ਸਕਦਾ ਸਾਰਾ ਸਾਲ।
ਤੇ ਬੋਰਡ ਦੇ ਉੱਤੇ ਲਿਖਿਆ ਹੋਇਆ ਕਿ ਸਮੁੰਦਰ ਨੂੰ ਬੰਨ੍ਹ ਵੱਜਿਆ ਹੋਇਆ। ਆਹ ਦੇਖੋ ਤੁਸੀਂ, ਕੰਧ ਕੀਤੀ ਹੋਈ ਆ, ਸਮੁੰਦਰ ਨੂੰ ਬੰਨ੍ਹ ਮਾਰਿਆ ਹੋਇਆ ਇਹ ਪੰਜ ਕਿਲੋਮੀਟਰ ਤੱਕ ਦਾ, ਇੰਨੀ ਉੱਚੀ ਕੰਧ ਨਾਲ ਬੰਨ੍ਹ ਮਾਰਿਆ ਹੋਇਆ। ਯਾਨੀ ਕਿ ਇਹ ਨਾਰਥ ਦੇ ਵਿੱਚ ਪੰਜ ਸੌ ਸੱਤਰ ਮੀਟਰ ਆ, ਵੈਸਟ 'ਚ ਨੌ ਸੌ ਪੰਜਾਹ, ਨਾਰਥ ਈਸਟ ਦੇ ਵਿੱਚ ਹੈਗੀ ਆ ਕਹਿ ਲਓ ਵੀ ਚੌਦਾਂ ਸੌ ਗਿਆਰਾਂ ਅਤੇ ਹੋਰ ਵੀ ਆ, ਅਤੇ ਕੁੱਲ ਟੋਟਲ ਇਹ ਪੰਜ ਕਿਲੋਮੀਟਰ ਬਣਦਾ। ਅਤੇ ਇੱਥੇ ਜਿਹੜਾ ਸਮੁੰਦਰ ਆ ਇੱਕ ਸ਼ਾਂਤੀ ਆ, ਯਾਨੀ ਕਿ ਘੱਟ ਸ਼ਾਂਤ ਆ। ਅਤੇ ਲੈਫਟ ਸਾਈਡ ਦੇ ਉੱਤੇ ਹੋਟਲ ਬਣਿਆ ਹੋਇਆ ਜਿਹੜਾ ਫਾਈਵ ਸਟਾਰ ਆ ਕੋਈ। ਉਹ ਸਾਹਮਣੇ ਨਾਰੀਅਲ ਦੇ ਦਰਖਤ ਆ, ਨਾਰੀਅਲ ਲੱਗੇ ਵੀ ਹੋਏ ਆ, ਕਾਫੀ ਲੱਗੇ ਹੋਏ ਆ, ਯਾਨੀ ਕਿ ਕਹਿ ਲਓ ਵੀ ਇੱਕ ਬੂਟੇ ਨੂੰ, ਇੱਕ ਦਰਖਤ ਨੂੰ ਸੌ ਪਲੱਸ ਹੀ ਨਾਰੀਅਲ ਲੱਗੇ ਹੋਏ ਆ। ਅਤੇ ਇਹ ਆ ਗਏ ਆਪਾਂ ਲੋਅਰ Aguada fort ਦੇ ਉੱਤੇ, ਜਿੱਥੇ ਕਹਿ ਲਓ ਵੀ ਸਮੁੰਦਰ ਆ ਜਿਹੜਾ ਦਿਸ ਰਿਹਾ ਠਾਠਾਂ ਮਾਰਦਾ। ਅਤੇ ਇੱਧਰ ਵੀ ਕੁੱਤੇ ਸੇਮ ਹੀ ਆ, ਆਪਣੇ ਵਰਗੇ ਹੀ ਆ, ਸੇਮ ਇਹੋ ਜਿਹਾ ਕੁੱਤਾ ਆਪਣੇ ਘਰੇ, ਘਰ ਦੇ ਕੋਲੇ ਵੀ ਇੱਕ ਰਹਿੰਦਾ ਵਾ। ਅਤੇ ਸਮੁੰਦਰ ਦੀਆਂ ਲਹਿਰਾਂ ਉੱਤੇ ਤੱਕ ਆਉਂਦੀਆਂ। ਇਹ ਦੀਵਾਰ ਮਾਰਨ ਦਾ, ਦੀਵਾਰ ਕਰਨ ਦਾ ਇਹ ਆ ਕਿ ਇਹ ਜਦੋਂ ਸਮੁੰਦਰ ਹਾਈ ਟਾਈਡ ਹੁੰਦਾ ਜਦੋਂ, ਉਦੋਂ ਪਾਣੀ ਆ ਜਿਹੜਾ ਉੱਪਰ ਤੱਕ ਪਹੁੰਚ ਜਾਂਦਾ। ਇਹ goa ਦੇ ਵਿੱਚ ਸਾਰੇ ਪਾਸੇ ਜਿੱਥੇ ਮਰਜ਼ੀ ਦੇਖ ਲਓ ਜੰਗਲ ਹੀ ਜੰਗਲ ਆ। ਬਹੁਤ ਬੂਟੇ ਜਿਹੜੇ ਆ ਨਾਰੀਅਲ ਦੇ ਲੱਗੇ ਹੋਏ ਆ। ਅਤੇ ਜਿਹੜੇ ਇਹ ਬੂਟੇ ਆ, ਇਹ ਮੇਰੇ ਹਿਸਾਬ ਨਾਲ ਵੀ ਇਹ ਸਮੁੰਦਰੀ ਪਾਣੀ ਦੇ ਨਾਲ ਹੀ ਜਿਉਂਦੇ ਰਹਿੰਦੇ ਆ। ਜੇ ਇਹਨਾਂ ਨੂੰ ਤਾਜ਼ਾ ਪਾਣੀ ਪਾਈਏ ਹੋ ਸਕਦਾ ਨਾ ਉੱਗਣ। ਇਹ ਆਪਣੇ ਸਾਥੀ ਆ। ਇਸ ਕਿਲ੍ਹੇ ਦੇ ਥੱਲੇ ਆ ਗਏ ਆਪਾਂ, ਅਤੇ ਇੱਥੋਂ ਵੀ ਰਸਤੇ ਥੱਲੇ ਨੂੰ ਵੀ ਜਾਂਦੇ ਆ ਜਿਹੜੇ ਸਮੁੰਦਰ ਵੱਲ ਨੂੰ ਲੈ ਜਾਂਦੇ ਆ, ਪਰ ਉਹ ਰਸਤੇ ਜਿਹੜੇ ਆ ਬੰਦ ਕੀਤੇ ਹੋਏ ਆ। ਆਪਾਂ ਚੱਲੀਏ ਉੱਤੇ ਨੂੰ, ਉੱਤੇ ਜਾ ਕੇ ਦੇਖਦੇ ਹਾਂ ਵੀ ਉੱਪਰੋਂ ਸਮੁੰਦਰ ਕਿਸ ਤਰ੍ਹਾਂ ਦੀਂਦਾ। ਲੋਕ ਇੱਥੇ ਫੋਟੋਗ੍ਰਾਫੀ ਕਰ ਰਹੇ ਆ ਅਤੇ ਆਪਾਂ ਚੱਲੀਏ ਉੱਪਰ ਨੂੰ। ਜਿਨ੍ਹਾਂ ਨੇ ਸਮੁੰਦਰ ਦੇ ਦਰਸ਼ਨ ਨਹੀਂ ਕੀਤੇ, ਸਭ ਤੋਂ ਪਹਿਲਾਂ ਉਹ ਸਮੁੰਦਰ ਦੇ ਦਰਸ਼ਨ ਕਰੋ। ਅਤੇ ਸਾਹਮਣੇ ਦੇਖੋ ਨਾਰੀਅਲ ਦੇ ਦਰਖਤ ਆ, ਅਤੇ ਇੱਧਰਲੇ ਪਾਸੇ ਨੂੰ ਉਹੀ ਫਾਈਵ ਸਟਾਰ ਹੋਟਲ ਆ। ਦੇਖੋ ਕਿੱਡਾ ਵੱਡਾ ਬਣਿਆ ਹੋਇਆ, ਅਤੇ ਲੋਕ ਬੜੇ ਖੜ੍ਹੇ ਆ। ਜੇ ਮੌਨਸੂਨ ਕਰਕੇ ਥੋੜ੍ਹੇ ਜਿਹੇ ਲੋਕ ਘੱਟ ਵੀ ਆਏ ਆ। ਇਹ ਕਾਫੀ ਵੱਡਾ ਏਰੀਆ, ਵੈਸੇ ਕੈਮਰੇ 'ਚ ਲੱਗਦਾ ਕਿ ਥੋੜ੍ਹਾ।
ਉਹ ਸਾਹਮਣੇ ਸ਼ਿਪ ਜਾ ਰਿਹਾ ਕੋਈ ਛੋਟਾ ਜਿਹਾ।
ਬੋਟ ਹੈ।
ਹਾਂ, ਉਹ ਜਿਹੜਾ ਸਮੁੰਦਰ ਆ ਨਾ, ਉੱਥੇ ਲਹਿਰਾਂ ਬਹੁਤ ਤੇਜ਼ ਨੇ।
ਬਹੁਤ ਤੇਜ਼ ਨੇ, ਨਾਲੇ ਉਹ ਬੋਟ ਵੀ ਕਿੱਥੇ ਗਈ ਪਤਾ ਨਹੀਂ ਉਹ
ਉਹ ਬੋਟ
ਉਹ
ਓਏ ਆਹੋ ਯਾਰ।
ਚਲਿਏ ਬੱਸ ਵੱਲ ਨੂੰ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸਬਸਕ੍ਰਾਈਬ ਕਰ ਦਿਓ। ਪੰਜਾਬੀਆਂ ਨੂੰ ਪੰਜਾਬੀ ਸਪੋਰਟ ਕਰਦੇ ਹੁੰਦੇ ਆ, ਸਪੋਰਟ ਕਰੋ ਅਤੇ ਫਿਰ ਆਪਾਂ ਤੁਹਾਨੂੰ ਹੋਰ ਵਧੀਆ ਤੋਂ ਵਧੀਆ ਲੋਕੇਸ਼ਨਾਂ ਦਿਖਾਈਏ।
ਇਹ ਬੱਸ ਆ ਆਪਣੀ
ਜਿਉਂਦੇ ਰਹੋ, ਧੰਨਵਾਦ।
ਏਅਰ ਕੰਡੀਸ਼ਨ ਬੱਸ ਆ ਇਹ।